ਧੰਨ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਪਿਤਾ ਬਾਬਾ ਹਰਦਾਸ ਜੀ, ਮਾਤਾ ਦਇਆ ਕੌਰ ਜੀ ਦੀ ਕੁੱਖ ਨੂੰ ਸ਼ਹਿਨਸ਼ਾਹ ਭਾਗ ਲਾ ਕੇ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਚੂਨਾ ਮੰਡੀ ਵਿਖੇ ਉਹਨਾਂ ਨੇ ਕਿਸ ਤਰ੍ਹਾਂ ਅਵਤਾਰ ਧਾਰਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਪਲੇਠੇ ਦੇ ਹੋਣ ਕਰਕੇ ਉਹਨਾਂ ਦਾ ਨਾਮ ਜੇਠਾ ਪ੍ਰਸਿੱਧ ਹੋਇਆ। ਜਿਸ ਤਰ੍ਹਾਂ ਉਸ ਜੇਠੇ ਦੇ ਜਨਮ ਤੇ ਲਾਹੌਰ ਵਾਸੀਆਂ ਨੇ ਆ ਕੇ ਬਾਬਾ ਹਰਦਾਸ ਜੀ ਨੂੰ ਵਧਾਈਆਂ ਦਿੱਤੀਆਂ। ਧੰਨ ਗੁਰੂ ਰਾਮਦਾਸ ਮਹਾਰਾਜ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬੜੀ ਪਿਆਰੀ ਪੰਕਤੀ ਆਉਂਦੀ ਆ, ਜਿਹੜੀ ਬਾਰ-ਬਾਰ ਦੁਹਰਾਈ ਜਾਂਦੀ ਆ। ਉਹ ਗੁਰੂ ਰਾਮਦਾਸ ਨੇ ਗੁਰੂ ਅਮਰਦਾਸ ਦੇ ਧੰਨਵਾਦ ਵਜੋਂ ਉਚਾਰਨ ਕੀਤੀ ਆ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰੂ ਸੰਗ ਕੀਰੇ ਹਮ ਥਾਪੇ। ਮਹਾਰਾਜ, ਮੇਰੀ ਤੇ ਕੀੜੇ ਦੀ ਗੱਲ ਹੀ ਕੋਈ ਨਹੀਂ ਸੀ, ਜਿਹਨੂੰ ਤੁਸੀਂ ਬਾਦਸ਼ਾਹੀ ਥਾਪ ਦਿੱਤੀ ਹੈ। ਜੇਠਾ ਪੰਜਾਂ ਕੁ ਵਰਿਆਂ ਦਾ ਹੋਇਆ ਤੇ ਪਿਤਾ ਚੜ੍ਹਾਈ ਕਰ ਗਿਆ। ਸੱਤਾਂ ਕੁ ਵਰਿਆਂ ਦੇ ਹੋਏ ਤੇ ਮਾਂ ਵੀ ਚੜ੍ਹਾਈ ਕਰ ਗਈ। ਜੇਠਾ ਯਤੀਮ ਹੋ ਗਿਆ। ਯਤੀਮ ਦੀ ਕਾਹਦੀ ਜ਼ਿੰਦਗੀ ਹੁੰਦੀ, ਜਿੱਥੇ ਲੋਕ ਘਿਰਨਾ ਕਰਨ ਲੱਗ ਪਏ, ਐਨੇ ਕੁਝ ਬਣ ਜਾਣਾ ਤੇ ਰੁਲ ਕੇ ਮਰ ਜਾਣਾ। ਕੋਈ ਰੱਬ ਦਾ ਪਿਆਰਾ ਪੁਰਸ਼ ਬਖਸ਼ਿਆ ਹੋਵੇਗਾ ਜਿਹੜਾ ਦੂਜੇ ਦੇ ਪੁੱਤ ਨੂੰ ਆਪਣੇ ਪੁੱਤ ਵਰਗਾ ਪਿਆਰ ਦੇਵੇ। ਭਾਈ ਗੁਰਦਾਸ ਜੀ ਇਸਤਰੀ ਮੋਹ ਦੇ ਜਗਤ ਦਾ ਇੱਕ ਬਹੁਤ ਹੀ ਸੁੰਦਰ ਪ੍ਰਮਾਣ ਦਿੰਦੇ ਆ। ਉਹ ਕਹਿੰਦੇ, ਆਂਗਣ ਪੁੱਤ ਗਵਾਂਢਣੀ। ਆਂਗਣ ਕਿਹਾ ਗਿਆ ਵਿਹੜੇ ਨੂੰ। ਆਪਣੇ ਵਿਹੜੇ ਵਿੱਚ ਗੁਆਂਢਣ ਦਾ ਪੁੱਤ ਖੇਡਦਾ ਹੋਵੇ, ਉਹਦੇ ਬਾਰੇ ਨਿਸ਼ਚਾ ਕਰੀਏ ਵੀ ਇਹ ਮੇਰਾ ਪੁੱਤਰ ਹੈ। ਆਂਗਣ ਪੁੱਤ ਗਵਾਂਢਣੀ ਤੇ ਬੈਸਰ ਕੇ ਗੁਰੂ ਅਮਰਦਾਸ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। ਇਸ ਬਾਸਰ ਕੇ ਨਗਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ ਵਿਆਹੀ ਹੋਈ ਸੀ, ਜਿਹਦੀ ਰਸਨਾ ਤੋਂ ਬਾਣੀ ਸੁਣ ਕੇ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਗਏ ਸਨ। ਇੱਥੇ ਹੀ ਭਾਈ ਗੁਰਦਾਸ ਜੀ ਦਾ ਜਨਮ ਹੋਇਆ ਸੀ। ਇਹ ਇਤਿਹਾਸਿਕ ਨਗਰ ਹੈ ਜਿੱਥੇ ਜੇਠੇ ਦੇ ਨਾਨਕੇ ਸਨ। ਉਹਦੀ ਨਾਨੀ ਨੂੰ ਪਤਾ ਲੱਗਾ, ਪਹਿਲਾਂ ਜਵਾਈ ਤੁਰ ਗਿਆ, ਮੁੜ ਕੇ ਧੀ ਨਹੀਂ ਰਹੀ। ਉਹਨੇ ਆਪਣੇ ਦੋਹਤੇ ਨੂੰ ਕੋਲ ਲਿਆ ਕੇ ਪਾਲਣ ਦਾ ਫੈਸਲਾ ਕਰ ਲਿਆ। ਗੁਜ਼ਾਰਾ ਨਾਨੀ ਦਾ ਵੀ ਬੜਾ ਮਾੜਾ ਸੀ। ਆਂਹਦੇ ਜਦੋਂ ਲਾਹੌਰ ਦੇ ਡੱਬੀ ਬਾਜ਼ਾਰ ਵਿੱਚ ਆਪਣੇ ਜਵਾਈ ਅਮਰਦਾਸ ਦੇ ਵਿਹੜੇ ਦੇ ਵਿੱਚ ਉਹ ਕੱਲੇ ਜੇਠੇ ਰਾਮਦਾਸ ਨੂੰ ਖੇਡਿਆਂ ਵੇਖਦੇ, ਜੋ ਉਹਦੇ ਮਨ ਤੇ ਘਟਨਾ ਵਾਪਰੀ ਉਹਨੂੰ ਬਿਆਨ ਕਰਨਾ ਤੇ ਬੜਾ ਮੁਸ਼ਕਿਲ ਹੈ। ਆਪਣੇ ਜਵਾਈ ਦੇ ਘਰ ਦੇ ਦਰਵਾਜ਼ੇ ਨੂੰ ਜਿੰਦਰਾ ਮਾਰ ਕੇ ਚਾਬੀ ਲੈਣ ਵਾਲਾ ਵੀ ਕੋਈ ਨਹੀਂ ਸੀ। ਸਭ ਨੇ ਬਾਈਕਾਟ ਕਰ ਰੱਖਿਆ। ਇਹਨੇ ਕੋਈ ਬਣ ਜਾਣਾ, ਇਹ ਤੇ ਰੁਲ ਕੇ ਮਰ ਜਾਏਗਾ। ਨਾਨੀ ਕੋਲ ਕਿਹੜੀ ਰੋਟੀ ਜਿਹੜੀ ਉਹਨੂੰ ਦੇਵੇ।
ਬੜੇ ਭਰੇ ਮਨ ਦੇ ਨਾਲ ਉਹ ਬਾਸਰਕੇ ਨਗਰ ਦੇ ਵਿੱਚ ਲੈ ਕੇ ਆਏ। ਇੱਥੇ ਘੁੰਗਣੀਆਂ ਉਬਾਲ ਕੇ ਦੇਣੀਆਂ, ਜੇਠੇ ਨੇ ਵੇਚਣ ਜਾਣਾ। ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਸ ਜੇਠੇ ਨੂੰ ਘੁੰਗਣੀਆਂ ਵੇਚਦਿਆਂ ਵੇਖਿਆ ਤੇ ਉਹਦੀ ਨਾਨੀ ਨੂੰ ਕਹਿਣ ਲੱਗੇ, ਜੇ ਇਹਨੇ ਘੁੰਗਣੀਆਂ ਹੀ ਵੇਚ ਕੇ ਗੁਜ਼ਾਰਾ ਕਰਨਾ ਤੇ ਅਸੀਂ ਇੱਕ ਨਵਾਂ ਨਗਰ ਗੋਇੰਦਵਾਲ ਵਸਾਇਆ ਹੈ, ਤੁਸੀਂ ਉੱਥੇ ਆ ਕੇ ਵਸ ਜਾਓ। ਗੁਰੂ ਅਮਰਦਾਸ ਮਹਾਰਾਜ ਦੇ ਬਚਨਾਂ ਤੋਂ ਪ੍ਰੇਰਿਤ ਹੋ ਕੇ ਜੇਠੇ ਦੀ ਨਾਨੀ ਜੇਠੇ ਨੂੰ ਗੋਇੰਦਵਾਲ ਲੈ ਕੇ ਆ ਗਈ। ਇੱਥੇ ਵੀ ਘੁੰਗਣੀਆਂ ਉਬਾਲ ਕੇ ਦੇਣੀਆਂ, ਜੇਠੇ ਨੇ ਵੇਚਣ ਜਾਣੀਆਂ। ਜਿੰਨੀਆਂ ਕੁ ਵਿਕ ਜਾਣੀਆਂ ਵੇਚ ਦੇਣੀਆਂ, ਜਿਹੜੀਆਂ ਬਾਕੀ ਬਚਣੀਆਂ ਉਹ ਉਸ ਤਰ੍ਹਾਂ ਹੀ ਸੰਗਤ 'ਚ ਵਰਤਾ ਦੇਣੀਆਂ, ਸੇਵਾ ਕਰਦਿਆਂ ਜੀ। ਸਿੱਖੋ, ਤੁਹਾਨੂੰ ਕੋਈ ਇਹੋ ਜਿਹਾ ਬਿਜ਼ਨਸਮੈਨ, ਕਾਰੋਬਾਰੀ ਬੰਦਾ ਨਹੀਂ ਮਿਲੇਗਾ ਜਿਹੜਾ ਸਵੇਰ ਤੋਂ ਸ਼ਾਮ ਤੱਕ ਜਿੰਨਾ ਸੌਦਾ ਵੇਚ ਦੇ ਤੇ ਬਾਕੀ ਉਤਰਾ ਹੀ ਲੋਕਾਂ ਦੇ ਵਿੱਚ ਵਰਤਾ ਦੇਵੇ। ਇਹ ਸੇਵਾ ਉਸ ਜੇਠੇ ਦੇ ਹਿੱਸੇ ਵਿੱਚ ਆਈ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਆਪਣੇ ਮਹਿਲ ਮਨਸਾ ਦੇਵੀ ਨੂੰ ਪੁੱਛਣ ਲੱਗੇ, ਮਨਸਾ ਦੇਵੀਏ, ਆਪਣੀ ਧੀ ਜਵਾਨ ਹੋਈ ਆ ਤੇ ਤੈਨੂੰ ਜਵਾਈ ਕਿਹੋ ਜਿਹਾ ਚਾਹੀਦਾ? ਉਸ ਵੇਲੇ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਜੇਠੇ ਦੇ ਰੂਪ ਵਿੱਚ ਘੁੰਗਣੀਆਂ ਵੇਚ ਰਹੇ ਸੀ। ਮਾਤਾ ਮਨਸਾ ਦੇਵੀ ਨੇ ਆਖਿਆ, ਉਹ ਜਿਹੜਾ ਬੱਚਾ ਘੁੰਗਣੀਆਂ ਵੇਚ ਰਿਹਾ, ਮੈਨੂੰ ਇਹੋ ਜਿਹਾ ਸੋਹਣਾ ਜਵਾਈ ਚਾਹੀਦਾ। ਮਹਾਰਾਜ ਕਹਿਣ ਲੱਗੇ, ਇਹਦੇ ਵਰਗਾ ਤੇ ਇਹੋ ਹੀ ਆ, ਇਹਦੇ ਵਰਗਾ ਦੂਜਾ ਹੋਰ ਕੋਈ ਨਹੀਂ ਹੈ। ਅੱਜ ਸਾਢੇ ਛੇ ਅਰਬ ਦੇ ਕਰੀਬ ਦੁਨੀਆ ਦੀ ਗਿਣਤੀ ਆ। ਤੁਸੀਂ ਕਿਸੇ ਨੂੰ ਵੇਖ ਲਓ, ਭਾਵੇਂ ਪਿਓ ਪੁੱਤਰ ਹੋਣ, ਭਾਵੇਂ ਮਾਵਾਂ ਧੀਆਂ ਹੋਣ, ਸਕੀਆਂ ਭੈਣਾਂ ਹੋਣ, ਉਹਨਾਂ ਦੇ ਕੁਝ ਨਾ ਕੁਝ ਤੇ ਨੈਣ ਨਕਸ਼ ਇੱਕ ਦੂਜੇ ਨਾਲ ਜ਼ਰੂਰ ਮੇਲ ਖਾਣਗੇ, ਪਰ ਜਿਹੜਾ ਪੂਰਾ ਹੀ ਇੱਕ ਦੂਜੇ ਨਾਲ ਮਿਲ ਜਾਣਾ, ਇਹੋ ਜਿਹਾ ਤਾਂ ਇੱਕ ਹੀ ਹੋ ਸਕਦਾ ਹੈ, ਕਿਉਂਕਿ ਗੁਰੂ ਕੀ ਬਾਣੀ ਨੂੰ ਕੋਈ ਝੁਠਲਾ ਨਹੀਂ ਸਕਦਾ। ਮਹਾਰਾਜ ਦੇ ਪਾਵਨ ਬਚਨ, ਉਹਨੇ ਇੱਕ ਵਰਗਾ ਦੂਜਾ ਬਣ ਬਣਨ ਹੀ ਨਹੀਂ। ਮਹਾਰਾਜ ਦੇ ਪਾਵਨ ਬਚਨ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸਹੀ ਕੋਏ ਨਾ ਕਿਸਹੀ ਜਹ ਪਾਇਆ। ਉਹਨੇ ਇੱਕ ਵਰਗਾ ਦੂਜਾ ਬਣਨ ਹੀ ਨਹੀਂ ਦਿੱਤਾ। ਅੱਜ ਲੱਖਾਂ ਮਨੁੱਖੀ ਬੱਚੇ ਜਨਮ ਲੈ ਰਹੇ ਆ, ਕਿਸੇ ਦੇ ਫਿੰਗਰ, ਉਹਨਾਂ ਦੇ ਤੌਰ, ਉਹਨਾਂ ਦਾ ਬੋਲ ਉਹਨੂੰ ਅਲੱਗ-ਅਲੱਗ ਮਿਲੇਗਾ। ਉਹਨਾਂ ਦੇ ਅੰਗੂਠਿਆਂ ਦੀ ਛਾਪ ਤੁਹਾਨੂੰ ਅਲੱਗ-ਅਲੱਗ ਮਿਲੇਗੀ। ਤੁਹਾਨੂੰ ਬੰਦਿਆਂ ਦੀ ਗੱਲ ਤੇ ਛੱਡੋ, ਇੱਕ ਦਰਖਤ ਨੂੰ ਕਿੰਨੇ ਫਲ ਲੱਗੇ ਹੁੰਦੇ, ਇੱਕ ਫਲ ਦੂਜੇ ਫਲ ਵਰਗਾ ਨਹੀਂ ਆ। ਉਹਦੀ ਬਣਤਰ ਵਿੱਚ, ਆਕਾਰ ਵਿੱਚ, ਮਿਠਾਸ ਵਿੱਚ, ਵਜ਼ਨ ਵਿੱਚ ਉਹਨੂੰ ਦੂਜੇ ਫਲ ਤੋਂ ਫਰਕ ਲੱਗੇਗਾ। ਇੱਕ ਪੱਤਾ ਵੀ ਦੂਜੇ ਪੱਤੇ ਨਾਲ ਮੇਲ ਨਹੀਂ ਖਾਂਦਾ। ਮਨਸਾ ਦੇਵੀ ਇਹ 'ਚ ਕਮੀ ਆ।
ਮਹਾਰਾਜ, ਇਹ ਤਾਂ ਗਰੀਬ ਆ। ਮੇਰੇ ਪਾਤਸ਼ਾਹ ਕਹਿਣ ਲੱਗੇ, ਤੂੰ ਕੋਹੀਨੂਰ ਦਾ ਹੀਰਾ ਲੱਭਣ ਜਾਵੇਂਗੀ ਤਾਂ ਤੈਨੂੰ ਕੋਹੀਨੂਰ ਦਾ ਹੀਰਾ ਤੇ ਲੱਭ ਜਾਊਗਾ, ਪਰ ਤੈਨੂੰ ਇਹ ਜੇਠੇ ਵਰਗਾ ਜਵਾਈ ਨਹੀਂ ਮਿਲਣਾ। ਇਹਦੇ ਵਿੱਚ ਕੀ ਘਾਟ ਆ? ਮਹਾਰਾਜ ਕਹਿੰਦੇ, ਇਹ ਤੇ ਗਰੀਬ ਆ, ਮੁੱਠ ਘੁੰਗਣੀਆਂ ਦੀ ਛਾਪੇ 'ਚ ਛਾਪੇ ਪਾ ਕੇ ਵੇਚ ਕੇ ਗੁਜ਼ਾਰਾ ਕਰਨ ਡਿਆ। ਜੇ ਧੀ ਲੜ ਲਾ ਦਿੱਤੀ ਤਾਂ ਸਾਰੀ ਉਮਰ ਭੁੱਖੀ ਮਰ ਜਾਊਗੀ। ਗੁਰੂ ਅਮਰਦਾਸ ਮਹਾਰਾਜ ਮਹਿਰਾਂ ਦੇ ਘਰ ਵਿੱਚ ਆਏ, ਕਹਿਣ ਲੱਗੇ, ਮਨਸਾ ਦੇਵੀਏ, ਇਸ ਗੱਲ ਦਾ ਫਿਕਰ ਨਾ ਕਰੀਂ, ਇਹ ਘੁੰਗਣੀਆਂ ਦਾ ਛਾਬਾ ਇੱਕ ਦਿਨ ਸੋਨੇ ਦਾ ਛਤਰ ਬਣ ਜਾਵੇਗਾ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕੀਤਾ। ਇੱਕ ਦੁਨੀਆ ਤੋਂ ਵੱਖਰਾ ਸਾਰਾ ਦਾਜ ਆਪਣੀ ਧੀ ਨੂੰ ਮੇਰੇ ਪਾਤਸ਼ਾਹ ਨੇ ਦਿੱਤਾ। ਅੱਜ ਵੀ ਅਸੀਂ ਦਾਜ ਦਿੰਦੇ ਹਾਂ ਤੇ ਵੱਧ ਤੋਂ ਵੱਧ ਦਾਜ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਵੱਡੀ ਤੋਂ ਵੱਡੀ ਗੱਡੀ ਹੋਵੇ ਤੇ ਸੋਨਾ ਵੀ ਚੰਗਾ ਪਾਇਆ ਹੋਵੇ ਸਾਡੀ, ਤਾਂ ਕਿ ਧੀ ਸਹੁਰੇ ਪਰਿਵਾਰ ਵਿੱਚ ਸੁਖੀ ਵਸੇ। ਇਹ ਸਾਡਾ ਭੁਲੇਖਾ ਹੈ। ਗੁਰੂ ਅਮਰਦਾਸ ਮਹਾਰਾਜ ਨੇ ਇੱਕ ਦੁਨੀਆ ਦੇ ਨਾਲੋਂ ਆਪਣੀ ਧੀ ਨੂੰ ਵੱਖਰਾ ਦਾਜ ਦਿੱਤਾ। ਮਹਾਰਾਜ ਜੀ ਨੇ ਇੱਕ ਕਾਗਜ਼ ਉੱਤੇ ਤਿੰਨ ਭੱਬੇ ਲਿਖ ਕੇ ਦਿੱਤੇ। ਆਖਿਆ, ਬੇਟਾ, ਜੇ ਇਹਨਾਂ ਭੱਬਿਆਂ ਨੂੰ ਆਪਣੀ ਜੀਵਨ ਨੂੰ ਤੋਰੇਂਗੀ, ਤੇਰਾ ਜੀਵਨ ਸਦਾ ਹੀ ਸੁਖਾਲਾ ਰਹੇਗਾ, ਤੇਰੇ ਸਾਰੇ ਚਿੰਤਾ ਝੋਰੇ ਮੁੱਕ ਜਾਣਗੇ, ਤੈਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਤੋਟ ਨਹੀਂ ਆਵੇਗੀ, ਕਿਸੇ ਵੀ ਦੁੱਖ ਦਾ ਨਹੀਂ ਸਾਹਮਣਾ ਕਰਨਾ ਪਵੇਗਾ। ਪਹਿਲਾ ਭੱਬਾ ਤੈਨੂੰ ਬੇਟਾ ਸਿੱਖਿਆ ਦੇਊਗਾ। ਤੇਰਾ ਪਤੀ ਤੈਨੂੰ ਕੋਈ ਕੰਮ ਦੱਸੇ, ਕੋਈ ਹੁਕਮ ਲਾਵੇ, ਆਖਣਾ ਭੱਬਾ ਭਲਾ ਜੀ, ਭਲਾ ਜੀ, ਭਲਾ ਕਹਿ ਕੇ ਕੰਮ ਕਰਨਾ। ਜੇ ਤੇਰੀ ਕੋਈ ਗਲਤੀ ਹੈ, ਜ਼ਿੰਦਗੀ 'ਚ ਗਾਹੇ ਬਗਾਹੇ ਕੋਈ ਭੁੱਲ ਹੋ ਜਾਏ, ਅੱਗੇ ਜੇ ਤੈਨੂੰ ਕੋਈ ਝਿੜਕਾਂ ਮਾਰੇ, ਅੱਗਿਓਂ ਬਹਿਸਣਾ ਨਹੀਂ, ਮੋੜ ਕੇ ਜਵਾਬ ਨਹੀਂ ਦੇਣਾ, ਆਖਣਾ ਭੱਬਾ ਭੁੱਲੀ ਜੀ। ਜਿਹੜੀ ਭੈਣ ਇਹ ਆਪਣੀ ਸੱਸ ਨੂੰ ਆਖੇ ਵੀ ਮੈਂ ਬੇਟਾ ਤੇਰੇ ਕੋਲ ਕੋਈ ਗਲਤੀ ਹੋ ਗਈ ਤੇ ਮੋੜ ਕੇ ਜਵਾਬ ਨਹੀਂ ਦੇਣਾ, ਆਖਣਾ ਭੱਬਾ ਭੁੱਲੀ ਜੀ। ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸੁਮੇਲ ਹੈ ਬੇਟਾ। ਤੇਰੇ ਜਿੱਥੇ ਸੁੱਖ ਦੀ ਘੜੀਆਂ ਮਨੁੱਖ ਵਹਿੰਦਾ, ਉੱਥੇ ਦੁੱਖਾਂ ਦੀਆਂ ਵੀ ਘੇਰਾ ਆ ਕੇ ਪਾ ਕੇ ਬਹਿ ਜਾਂਦੀਆਂ। ਜੇ ਤੇਰੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਏ, ਆਖਣਾ ਭੱਬਾ ਭਾਣਾ ਜੀ, ਭੱਬਾ ਭਲਾ ਜੀ, ਭੱਬਾ ਭੁੱਲੀ ਜੀ ਤੇ ਭੱਬਾ ਭਾਣਾ ਜੀ। ਜਦੋਂ ਇਹਨਾਂ ਭੱਬਿਆਂ ਤੇ ਆਪਣੇ ਜੀਵਨ ਨੂੰ ਤੋਰੇਂਗੀ, ਤੇਰਾ ਜੀਵਨ ਸਦਾ ਸੁਖਾਲਾ ਰਹੇਗਾ।
ਅੰਤਰਜਾਮੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਪੁੱਤਰੀ ਬੀਬੀ ਭਾਨੀ ਦਾ ਵਿਆਹ ਉਸ ਜੇਠੇ ਰਾਮਦਾਸ ਦੇ ਨਾਲ ਕੀਤਾ। ਉਹਨੂੰ ਗੁਰੂ ਦੇ ਬਚਨ ਪੱਲੇ ਬੰਨ੍ਹ ਕੇ ਰੱਖੇ। ਇਹ ਫਿਰ ਬੀਬੀ ਭਾਨੀ ਨੇ ਅੰਤਰਜਾਮੀ ਸਤਿਗੁਰੂ ਅੰਤਰ ਧਿਆਨ ਹੋ ਕੇ ਵੇਖਣ ਲੱਗੇ, ਜੇਠੇ ਦੀ ਉਮਰ ਥੋੜ੍ਹੀ ਰਹਿ ਚੁੱਕੀ ਆ। ਕਹਿਣ ਲੱਗੇ, ਪੁੱਤ ਭਾਨੀਏ, ਜੇ ਤੇਰਾ ਪਤੀ ਚੜ੍ਹਾਈ ਕਰ ਜਾਵੇ ਤੇ ਤੂੰ ਕੀ ਕਰੇਂਗੀ? ਕਹਿੰਦੇ, ਗੁਰੂ ਜੀ, ਜਿਹੜੇ ਤੁਸੀਂ ਮੈਨੂੰ ਭੱਬੇ ਲਿਖ ਕੇ ਦਿੱਤੇ ਆ, ਮੈਂ ਇਹਨਾਂ ਭੱਬਿਆਂ ਦੀ ਪਾਲਣਾ ਕਰੂੰਗੀ। ਮੈਂ ਉਸ ਮਾਲਕ ਦੇ ਭਾਣੇ ਵਿੱਚ ਰਹਿ ਕੇ ਆਪਣਾ ਸਾਰਾ ਜੀਵਨ ਬਤੀਤ ਕਰ ਲਵਾਂਗੀ। ਫਿਰ ਗੁਰੂ ਅਮਰਦਾਸ ਜੀ ਨੇ ਤੁੱਠ ਕੇ ਆਪਣੀ ਬਾਕੀ ਉਮਰ ਜਿਹੜੀ ਆਪਣੇ ਜਵਾਈ ਜੇਠੇ ਰਾਮਦਾਸ ਨੂੰ ਦੇ ਦਿੱਤੀ। ਧੰਨ ਗੁਰੂ ਅਮਰਦਾਸ ਨੇ ਹੁਕਮ ਲਾਇਆ ਉਸ ਜੇਠੇ ਰਾਮਦਾਸ ਨੂੰ ਵੀ ਜਾਓ, ਤੁਸੀਂ ਅੰਮ੍ਰਿਤਸਰ ਸ਼ਹਿਰ ਜਾ ਕੇ ਵਸਾਓ। ਤੁੰਗ ਪਿੰਡ ਦੇ ਜ਼ਿਮੀਂਦਾਰ ਦੇ ਕੋਲੋਂ ਸੱਤ ਸੌ ਰੁਪਏ ਦੇ ਵਿੱਚ ਪੰਜ ਸੌ ਬਿੱਘਾ ਜ਼ਮੀਨ ਖਰੀਦ ਕੇ ਇੱਥੇ ਸਰੋਵਰ ਦਾ ਟੱਪ ਲਾਇਆ। ਗੁਰੂ ਕਾ ਰਾਮਦਾਸ, ਗੁਰੂ ਕਾ ਹਰਮੰਦਰ ਜੀ ਆਪ ਦਰਸ਼ਨ ਕਰਦੇ ਆ। ਇਹਦੇ ਚਾਰ ਦਰਵਾਜ਼ੇ ਚੌਹਾਂ ਵਰਨਾਂ ਵਾਸਤੇ ਸਨ, ਸਾਂਝੇ ਆ। ਜਦੋਂ ਸਿੱਖ ਆ ਕੇ ਬਾਣੀ ਸੁਣਦਾ, ਉਹਦੇ ਕਿਸ ਤਰ੍ਹਾਂ ਮਨਾਂ ਦੀ ਮੈਲ ਲਹਿੰਦੀ ਹੈ। ਜਦੋਂ ਸਿੱਖ ਸਰੋਵਰ ਵਿੱਚ ਇਸ਼ਨਾਨ ਕਰਦਾ, ਉਸ ਦੇ ਅੰਦਰੋਂ ਮੈਲ ਲਹਿ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।